ਘੁੰਮਣ ਫਿਰਨ ਨਾਲ ਤੁਸੀਂ ਆਪਣੇ ਸਟ੍ਰੈਸ ਨੂੰ, ਆਪਦੀ ਡੇਲੀ ਲਾਈਫ ਤੋਂ ਜਦੋਂ ਬੋਰ ਹੁੰਦੇ ਹੋ ਤੁਸੀਂ, ਅਕੇਵਾਂ ਆ ਜਾਂਦਾ, ਉਹਨੂੰ ਤੁਸੀਂ ਦੂਰ ਕਰ ਸਕਦੇ ਹੋ। ਪਰ ਜਦੋਂ ਕਿਤੇ ਘੁੰਮਣ ਫਿਰਨ ਦੀ ਗੱਲ ਆਉਂਦੀ ਆ, ਅਸੀਂ ਮੈਦਾਨੀ ਇਲਾਕੇ 'ਚ ਬੈਠੇ ਆ, ਇੱਥੇ ਸਾਨੂੰ ਇਹ ਹੁੰਦਾ ਵੀ ਪਹਾੜਾਂ 'ਚ ਜਾਣਾ, ਕੋਈ ਡਿਫਰੈਂਟ ਚੀਜ਼ ਦੇਖਣੀ ਆ ਨਾ, ਤਾਂ ਪਹਾੜਾਂ 'ਚ ਜਾਣ ਵਾਸਤੇ ਵੱਧ ਪੈਸਿਆਂ ਦੀ ਲੋੜ ਪੈਂਦੀ ਆ, ਇਹ ਇੱਕ ਆਮ ਬੰਦੇ ਦੀ ਸੋਚ ਹੈ। ਪਰ ਤੁਸੀਂ 2000 3000 ਰੁਪਏ ਦੇ ਵਿੱਚ ਵੀ ਪਹਾੜਾਂ ਦੇ ਵਿੱਚ ਘੁੰਮ ਕੇ ਆ ਸਕਦੇ ਹੋ। ਤੇ ਮੇਰੇ ਨਾਲ ਬਾਈ ਬੈਠੇ ਆ, ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਬੰਦੇ ਆ, ਉਹਨਾਂ ਨੂੰ ਤਾਂ ਪਛਾਣ ਆ ਗਈ ਹੋਊ। ਤੇ ਮੈਂ ਦੱਸ ਦਿਆਂ, ਬਾਈ ਹਰਜਿੰਦਰ ਸਿੰਘ, ਅਨੂਪਗੜ੍ਹ ਪਿੰਡ, ਜ਼ਿਲ੍ਹਾ ਮਾਨਸਾ। ਤੇ ਇੱਕ ਆਮ ਸਧਾਰਨ ਮੋਟਰਸਾਈਕਲ, ਸਸਤੇ ਤੋਂ ਸਸਤਾ ਆਪਾਂ ਇਹ ਕਹਿ ਦਿੰਨੇ ਆ ਵੀ ਬਜਾਜ ਦਾ ਪਲਟੀਨਾ ਹੋ ਗਿਆ ਜਾਂ CT 100 ਹੋ ਗਿਆ। ਆਪਣੀ ਪਤਾ ਕੀ ਹੈ, ਪੰਜਾਬੀਆਂ ਦੀ ਇੱਕ ਪ੍ਰੋਬਲਮ ਆ ਬਾਈ, ਉਹ ਇਹ ਦੇਖਦੇ ਆ ਵੀ ਬੁਲਟ ਤੇ ਹੀ ਉੱਥੇ ਜਾਇਆ ਜਾਊਗਾ, ਵੱਡੀ ਗੱਡੀ ਤੇ ਉੱਥੇ ਜਾਇਆ ਜਾਊ।
ਸਹੀ ਹੈ, ਸਹੀ ਹੈ, ਸਹੀ ਹੈ, ਹਾਂ ਹਾਂ,
ਜਦੋਂ ਉੱਥੇ ਜਾ ਕੇ ਦੇਖਦੇ ਆ, ਉੱਥੇ ਤਾਂ ਆਲਟੋ ਵਾਲੇ ਵੀ ਤੁਰੇ ਫਿਰਦੇ ਆ, ਉੱਥੇ ਤਾਂ ਆਮ ਸਾਰੇ ਮੋਟਰਸਾਈਕਲਾਂ ਤੇ ਫਿਰਦੇ ਆ।
ਸਹੀ ਸਹੀ।
ਤਾਂ ਤੁਸੀਂ ਇਹ ਸਾਰੇ ਬੰਦਿਆਂ ਨੂੰ, ਬਾਈਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਇਹ ਦੱਸਣਾ ਵੀ ਕਿਹੜਾ ਵਹੀਕਲ ਸਭ ਤੋਂ ਵਧੀਆ ਜਾਂ ਸਸਤਾ ਪੈਂਦਾ ਉਹਦੇ ਤੇ ਜਾਣਾ ਹੋਵੇ, ਤੇ ਰਿਹਾਇਸ਼ ਦਾ ਕੀ?
ਵਹੀਕਲ ਬਈ ਸਭ ਤੋਂ ਵਧੀਆ ਵੈਸੇ ਮੇਰੇ ਕੋਲ CT 100 ਹੀ ਆ।
ਹਾਂ
ਮੈਂ ਹੁਣ ਤੱਕ ਲਾ ਲਓ 2015 ਚ ਲਿਆ ਸੀ, ਉਦੋਂ ਪਹਿਲਾਂ ਮੇਰੇ ਕੋਲ CD deluxe ਸੀਗਾ ਤੇ ਉਹ 'ਤੇ ਘੁੰਮਦਾ ਸੀਗਾ ਹਨਾ।
ਹਾਂ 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 ਹਾਂ
ਵੀ ਕਹਿੰਦਾ ਮੈਂ ਦੋਨੇ 100 ਸੀਸੀ ਵੀ ਆ ਲਗਭਗ।
100 ਸੀਸੀ ਮੋਟਰਸਾਈਕਲ ਬਜਾਜ ਦਾ CT 100। ਸਾਡੇ ਨਾ ਥੋੜਾ ਜਿਹਾ ਪੰਜਾਬੀਆਂ ਦੇ ਥੋੜਾ ਜਿਹਾ ਸਟੈਂਡਰਡ ਦਾ ਐ ਜੇ ਹੁੰਦਾ ਵੀ ਬੁਲਟ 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 ਕਰੀ ਜਾਂਦੇ ਆ। CT 100 ਤੇ ਤੁਸੀਂ ਪਹਾੜਾਂ ਤੇ ਜਾ ਸਕਦੇ ਹੋ। ਆਹ ਲਾਈਵ ਐਗਜ਼ਾਮਪਲ ਬੈਠੇ ਆ। ਅੱਛਾ, ਇਹ ਨਹੀਂ ਵੀ ਇਹ ਕੰਜੂਸੀ ਕਰਦੇ ਆ ਜਾਂ ਇਹ ਕੰਪਰੋਮਾਈਜ਼ ਕਰਦੇ ਆ, ਇਹ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਆ ਵੀ CT 100 ਵਾਲਾ ਬੰਦਾ ਵੀ ਸਾਰਾ ਘੁੰਮ ਫਿਰ ਸਕਦਾ। ਹੁਣ ਬਈ ਰਹਿਣ ਕਰਨ ਦਾ ਕਿਵੇਂ ਕਰਨਾ? CT 100 ਤੇ ਤਾਂ ਚਲੇ ਗਏ, ਚਲੋ ਵੱਧ ਤੋਂ ਵੱਧ ਬਾਹਲਾ ਨਹੀਂ 1000 2000 ਦਾ ਤੇਲ ਲੱਗੂ।
ਹਾਂ ਹਾਂ, ਰਹਿਣ ਕਰਨ ਦਾ ਦੇਖੋ ਬਈ ਸਭ ਤੋਂ ਵਧੀਆ ਚੀਜ਼ ਤਾਂ ਇਹ ਆ, ਜਿਹੜੇ ਇਹਨੂੰ ਸ਼ੌਕ ਆ ਨਾ ਵੀ ਆਪਦਾ ਟੈਂਟ ਲਓ, 2000 ਦਾ ਆ ਜਾਂਦਾ ਡਿਕੈਥਲੋਨ ਦਾ, ਕੇਚੂਆ ਕੰਪਨੀ ਆ, ਉਹਦੇ ਬੈਸਟ ਆ ਗਏ।
ਹਾਂ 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 ਹਾਂ
10 ਸਾਲ ਤੱਕ ਉਹ ਟੈਂਟ ਕਿਤੇ ਨਹੀਂ ਜਾਂਦਾ ਜੇ ਤੁਸੀਂ ਸਾਂਭ ਕੇ ਰੱਖੋਗੇ।
ਸਹੀ ਹੈ, ਸਹੀ ਹੈ, ਸਹੀ ਹੈ।
ਜੇ ਤਾਂ ਹੁਣ ਤੁਸੀਂ ਕੋਲੇ ਅੱਗ ਬਾਲਤੀ, ਉਹ 'ਤੇ ਪਤੰਗੇ ਪਈ ਗਏ ਜਾਂ ਹਨਾ ਤਿੱਖੀ ਚੀਜ਼ ਥੱਲੇ ਕੰਚ ਪਿਆ ਉਹ ਖੁੱਭ ਗਿਆ, ਤਾਂ ਉਹ ਤਾਂ ਚਾਹੇ ਤੁਸੀਂ ਕਿੰਨੇ ਵਾਲਾ ਮਰਜ਼ੀ ਲੈ ਲਓ, ਉਹ ਵੀ ਖਰਾਬ ਹੋ ਜਾਣਾ।
ਹੂੰ ਹੂੰ ਉਹ ਤਾਂ ਹੈ, ਉਹ ਫਿਰ ਉਹ ਹੋ ਜੂ। ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਤਾਂ ਨਹੀਂ, 2000 ਵਾਲਾ 10 ਸਾਲ ਮੇਰੇ ਕੋਲੇ ਹੋ ਗਏ, ਹਲੇ ਤੱਕ ਵੀ ਪਿਆ, ਮੈਨੂੰ ਲੱਗਦਾ 10 ਹੋਰ ਵੀ ਕੱਢ ਜੂਗਾ ਉਹ ਹਨਾ।
ਹਾਂ, ਕੱਢੂ ਕੱਢੂ ਕੱਢੂ, ਥੋੜੀ ਜਿਹੀ ਕੇਅਰ ਦੀ ਲੋੜ ਹੁੰਦੀ ਹੈ।
ਵੀ 2000 ਦੋ ਬੰਦਿਆਂ ਦਾ ਉਹ ਤਾਂ ਉਹਦੇ 'ਚ ਤੁਸੀਂ।
ਅੱਛਾ, ਹਾਂ, ਡੀਕੈਥਲੋਨ ਦਾ ਸ਼ੋਰੂਮ ਮੈਨੂੰ ਇੰਨਾ ਕੁ ਤਾਂ ਪਤਾ ਵੀ ਇਹ ਜੀਰਕਪੁਰ ਵੀ ਹੈਗਾ ਇੱਕ, ਮੈਨੂੰ ਲੱਗਦਾ ਸ਼ਾਇਦ ਲੁਧਿਆਣੇ ਵੀ ਹੈਗਾ, ਤੇ ਆਨਲਾਈਨ ਵੀ ਤੁਸੀਂ ਆਰਡਰ ਕਰ ਸਕਦੇ ਹੋ।
ਹਾਂ, ਆਨਲਾਈਨ ਹੈਗਾ ਉਹਨਾਂ ਦਾ।
ਹਾਂ, ਆਨਲਾਈਨ ਵੀ ਹੋ ਜਾਂਦਾ। ਤੇ ਹੋਰ ਕਿਤੇ ਹੈਗਾ ਇਹ?
ਹੋਰ ਇਹ ਪੰਜਾਬ 'ਚ ਜਲੰਧਰ ਹੈਗਾ, MVD ਮਾਲ ਦੇ ਹੇਠਾਂ ਬਣਿਆ ਹੋਇਆ, ਤੇ ਅੰਮ੍ਰਿਤਸਰ ਵੀ ਹੈਗਾ, ਰਿਲਾਇੰਸ ਵਾਲਿਆਂ ਦਾ ਮਾਲ ਜਾਂ ਉਹਦੇ ਥੱਲੇ ਆ, ਤੇ ਪਟਿਆਲੇ ਵੀ ਹੁਣ ਖੁੱਲ੍ਹ ਗਿਆ ਇੱਕ।
ਹੂੰ ਹੂੰ ਠੀਕ ਹੈ, ਠੀਕ ਹੈ। ਹਾਂ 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 ਓਕੇ, ਫਿਰ ਤਾਂ ਨੇੜੇ ਹੀ ਆ ਆਪਣੇ ਮਾਲਵੇ ਦੇ ਵਿੱਚ ਪੈਰ ਪਸਾਰੀ ਜਾਂਦੇ ਆ ਇਹ।
ਹਾਂ
ਅੱਛਾ, ਮੈਂ ਵੱਡੀ ਗੱਲ ਇਹ ਦੱਸਣੀ ਚਾਹੁੰਦਾ ਵੀ ਅਸੀਂ ਆਹ ਟੈਂਟਾਂ ਦੀ ਮਸ਼ਹੂਰੀ ਨਹੀਂ ਕਰ ਰਹੇ। ਜਿਹੜਾ ਵੀਰ ਭੈਣ ਕਿਸੇ ਹੋਟਲ ਦੇ ਵਿੱਚ ਰਹਿ ਸਕਦਾ, ਜਾਂ ਉਹ ਕੀ ਆਪਣਾ ਬਈ ਗੈਸਟ ਹਾਊਸ, ਹਾਂ ਉਵੇਂ ਵੀ।
ਔਰ ਗੈਸਟ ਹਾਊਸ ਹੈਗੇ ਆ ਜਾਂ ਸਰਕਾਰੀ ਵੀ ਹੈਗੇ ਆ, ਸਸਤਾ ਜੇ ਲੈਣਾ ਗਾ, ਜਿੱਥੇ ਹੈਗਾ ਕੋਈ ਫੋਰੈਸਟ ਡਿਪਾਰਟਮੈਂਟ ਜਾਂ PWD ਦੇ ਹੈਗੇ ਆ ਹਿਮਾਚਲ ਦੇ, ਤਾਂ ਉੱਤੇ ਕਹਿੰਦਾ 1000 ਤੋਂ ਥੱਲੇ ਥੱਲੇ ਰੂਮ ਮਿਲ ਜਾਂਦਾ।
ਹਾਂ ਫਿਰ ਰੈਸਟ, ਹਾਂ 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 1000 ਰੁਪਏ ਤੋਂ ਥੱਲੇ ਵੀ ਤੁਸੀਂ ਦਿਨ ਜਾਂ ਰਾਤ ਗੁਜ਼ਾਰ ਸਕਦੇ ਹੋ, ਸਰਕਾਰੀ ਗੈਸਟ ਹਾਊਸ ਹੁੰਦੇ ਆ। ਬਈ ਆਪਣੇ ਸਾਧਨ ਤੇ ਆਪਾਂ ਟਰੈਵਲ ਕਰਦੇ ਆ, ਜਿਵੇਂ ਮੋਟਰਸਾਈਕਲ ਤੇ ਵੀ ਚਲੇ ਜਾਂਦੇ ਆ ਜਾਂ ਗੱਡੀ ਤੇ ਵੀ ਚਲੇ ਜਾਂਦੇ ਆ, ਕਦੇ ਕਦੇ ਬੱਸ ਤੇ ਵੀ ਜਾਣਾ ਪੈ ਜਾਂਦਾ ਆਪਾਂ ਨੂੰ, ਬੱਸਾਂ ਦੀ ਸਰਵਿਸ।
ਠੀਕ ਸਹੀ ਆ, ਬੱਸ ਵੀ ਠੀਕ ਆ ਬਈ, ਪਬਲਿਕ ਟਰਾਂਸਪੋਰਟ।
ਹਾਂ ਬੱਸ ਵੀ ਠੀਕ ਹੈ। ਤੇ ਬੱਸ ਤੇ ਜਦੋਂ ਆਪਾਂ ਜਾਂਦੇ ਆ, ਸ਼ਿਮਲੇ ਚਲੇ ਜਾਓ ਜਾਂ ਕਿਤੇ ਕੁੱਲੂ ਮਨਾਲੀ ਚਲੇ ਜਾਓ, ਉਹੇ ਜਿਹਾ ਵੀ ਆਪਾਂ ਜਿਹੜਾ ਹੈ ਸੈਟਅਪ ਕਰ ਸਕਦੇ ਆ।
ਮਨਾਲੀ ਬਈ, ਜਿਹੜਾ ਮਨਾਲੀ ਦਾ ਬੱਸ ਸਟੈਂਡ ਆ ਮੇਨ, ਇੱਕ ਤਾਂ ਵੋਲਵੋ ਬੱਸ ਸਟੈਂਡ ਆ, ਇੱਕ ਮੇਨ ਆ ਪੁਰਾਣਾ, ਉਹ ਤੋਂ ਸਿਰਫ 200 ਮੀਟਰ 150 ਮੀਟਰ ਤੇ ਇੱਕ ਧਰਮਸ਼ਾਲਾ ਗੀ।
ਹਾਂਜੀ ਹਾਂਜੀ। ਹੂੰ
ਉੱਥੇ ਅਸੀਂ ਕਹਿਣਾ ਮਤਲਬ ਚਾਹੇ ਤੁਸੀਂ ਸੀਜ਼ਨ 'ਚ ਵੀ ਜਾਓ, ਹੋ ਸਕਦਾ ਉਹ ਸੀਜ਼ਨ 'ਚ ਬੁੱਕ ਹੋਵੇ, ਪਰ ਜੇ ਆਫ ਸੀਜ਼ਨ ਜਾਓਗੇ ਰੇਟ ਉਹਦਾ ਸੇਮ ਹੀ ਆ।
ਹੂੰ ਹਾਂ,
40 ਰੁਪਏ 'ਚ ਤੁਹਾਨੂੰ ਕਮਰਾ ਮਿਲ ਜੂਗਾ।
40 ਰੁਪਈਆਂ ਦੇ ਵਿੱਚ ਇੱਕ ਕਮਰਾ।
ਚਾਰ ਬੰਦੇ, ਜਿਵੇਂ ਅਸੀਂ ਚਾਰ ਬੰਦੇ 10 ਦਿਨ ਰਹੇ ਸੀ ਉਹ 'ਚ, ਤਾਂ ਕਹਿੰਦਾ 400 ਰੁਪਏ 'ਚ 10 ਦਿਨ ਅਸੀਂ ਚਾਰ ਬੰਦੇ, ਕਹਿਣ ਦਾ ਮਤਲਬ ਇੱਕ ਬੰਦਾ 10 ਰੁਪਏ 'ਚ ਹੈ ਨਾ।
ਹੂੰ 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 ਬਈ ਇਹ ਪੰਜਾਬੀਆਂ ਲਈ ਤਾਂ ਫ੍ਰੀ ਵਾਂਗੂ ਹੀ ਹੈ। ਜੇ ਆਪਾਂ ਲੇਬਰ ਕਲਾਸ ਦੀ ਵੀ ਗੱਲ ਕਰੀਏ ਤਾਂ 400 ਰੁਪਈਆ ਦਿਹਾੜੀ ਹੈ ਇੱਕ ਬੰਦੇ ਦੀ।
ਅਤੇ
ਤਾਂ 10 ਦਿਨ ਜੇ ਤੁਸੀਂ ਇੱਕ ਜਗ੍ਹਾ ਤੇ ਰਹਿਣਾ, ਚਾਰ ਜਣਿਆਂ ਨੇ ਰਹਿਣਾ, 40 ਰੁਪਈਆਂ ਦਾ ਇੱਕ, ਹਾਂ
40 ਰੁਪਏ 'ਚ ਲਾ ਲਓ ਤੁਸੀਂ 10 ਦਿਨ ਹੈ ਨਾ। ਆਹ 40 ਨਹੀਂ, 10 ਰੁਪਏ, 100 ਰੁਪਏ 'ਚ, 100 ਰੁਪਏ 'ਚ 10 ਦਿਨ ਇੱਕ ਬੰਦਾ ਰਿਹਾ ਸੀ।
ਹਾਂ ਮਤਲਬ ਉਹ 40 ਰੁਪਈਏ ਇੱਕ ਦਿਨ ਦੇ। ਹਾਂ ਹਾਂ ਹਾਂ
ਅਤੇ ਕਹਿਣਾ ਵਾ ਉਹ ਸਾਨੂੰ ਕੋਈ ਪ੍ਰੋਬਲਮ ਨਹੀਂ, ਉਹ ਬਸ ਇੱਕੋ ਹੀ ਫਰਕ ਆ ਵੀ ਆਮ ਹੋਟਲ ਨਾਲੋਂ ਵੀ ਉਹਦਾ ਜਿਹੜਾ ਬਾਥਰੂਮ ਵਗੈਰਾ ਉਹ ਕਾਮਨ ਹੈਗਾ ਹੈ ਨਾ, ਥੱਲੇ ਆ ਕੇ ਪੈਣ, ਬਾਕੀ ਹੋਰ ਕੁਛ ਨਹੀਂ।
ਨਹੀਂ ਚਲੋ ਉਹ ਗੱਲ ਨਹੀਂ ਹੁੰਦੀ ਬਾਈ ਜੀ। ਜਿੰਨੇ ਉਹ ਕੀ ਕਹਿੰਦੇ ਹੁੰਦੇ ਆ, ਜਿੰਨੀ ਖੰਡ ਪਾ ਲਓਗੇ, ਜਿੰਨਾ ਗੁੜ ਪਾ ਲਓਗੇ, ਉਨਾ ਮਿੱਠਾ ਹੋ ਜਾਊਗਾ, ਉਹ ਤਾਂ ਹੋ ਹੀ ਜਾਂਦਾ।
ਹਾਂ, ਉਹ ਆ ਨਾ।
ਪਰ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ, ਇੱਕ ਆਮ ਬੰਦਾ, ਇੱਕ ਆਮ ਸਾਧਨ ਵਰਤਣ ਵਾਲਾ ਬੰਦਾ, ਭਾਵੇਂ CT 100 ਵਰਤਦਾ, ਭਾਵੇਂ CD deluxe ਵਰਤਦਾ, ਭਾਵੇਂ ਸਪਲੈਂਡਰ ਵਰਤਦਾ, ਉਹ ਵੀ ਇਹ ਤਰ੍ਹਾਂ ਦੀਆਂ ਸਹੂਲਤਾਂ ਮਾਣ ਸਕਦਾ।
ਬਿਲਕੁਲ। ਹਾਂ,
2000 ਰੁਪਏ ਵਾਲੇ ਟੈਂਟ 'ਚ ਵੀ ਰਹਿ ਸਕਦਾ ਉਹ। ਰਹਿਣ ਨੂੰ ਤਾਂ ਰਹਿਣਾ ਹੋਵੇ 2 ਲੱਖ ਰੁਪਈਆ ਇੱਕ ਦਿਨ ਦਾ ਵੀ ਲੱਗ ਜਾਂਦਾ, ਉਹੋ ਜਿਹੇ ਹੋਟਲ ਵੀ ਪਏ ਆ।
ਅੱਪਰ ਲਿਮਟ ਦਾ ਕੋਈ ਨਹੀਂ ਬਈ, ਹਾਂ ਅੱਪਰ ਲਿਮਟ ਕੋਈ ਨਹੀਂ, ਆਪਾਂ ਤਾਂ ਲੋਅਰ ਦਿਖਾਉਣੀ ਆ ਬੰਦੇ ਨੂੰ ਵੀ ਕਿੱਥੋਂ ਤੱਕ ਆ ਨਾ।
ਅੱਪਰ ਲਿਮਟ ਤਾਂ ਕੋਈ ਨਹੀਂ ਹੈ, ਹਾਂ ਕੋਈ ਨਹੀਂ ਤਾਂ, ਹਾਂ ਬਿਲਕੁਲ ਵੀ ਇੰਨੇ ਕੁ ਪੈਸਿਆਂ 'ਚ, ਥੋੜ੍ਹੇ ਜਿਹੇ ਪੈਸਿਆਂ 'ਚ ਵਿੱਚ ਵੀ ਤੁਸੀਂ ਸਾਰ ਸਕਦੇ ਹੋ। ਤਾਂ ਇਸ ਕਰਕੇ ਜਿਹੜੇ ਵੀਰ ਭੈਣ ਥੋੜ੍ਹਾ ਬਹੁਤਾ ਘੁੰਮਣ ਫਿਰਨ ਦੇ ਸ਼ੌਕੀਨ ਹੈ, ਤਾਂ ਇਹ ਗੱਲਾਂ ਜ਼ਰੂਰ ਤੁਸੀਂ ਆਪਦੇ ਮਾਈਂਡ ਦੇ ਵਿੱਚ, ਦਿਮਾਗ 'ਚ ਵਸਾ ਲਿਓ। ਇਹ ਨਹੀਂ ਜ਼ਰੂਰੀ ਹੁੰਦਾ ਵੀ ਆਪਾਂ ਜੂਨ 'ਚ ਜਾਂ ਦਸੰਬਰ 'ਚ ਹੀ ਜਾਣਾ ਗਾ। ਜਦੋਂ ਤੁਹਾਨੂੰ ਟਾਈਮ ਮਿਲਦਾ, ਆਪਣੀ ਜਿਹੜੀ ਡੇਲੀ ਰੂਟੀਨ ਦੀ ਲਾਈਫ ਆ ਉਹਦੇ 'ਚੋਂ 2 ਦਿਨ ਕੱਢ ਲਓ, ਇੱਕ ਦਿਨ ਕੱਢ ਲਓ, ਤਾਂ ਬਹੁਤ ਸਸਤੇ ਦੇ ਵਿੱਚ ਤੁਸੀਂ ਜਿਹੜਾ ਜਾ ਸਕਦੇ ਹੋ, ਘੁੰਮ ਫਿਰ ਕੇ ਆ ਸਕਦੇ ਹੋ। ਬਾਕੀ ਮੈਂ ਬਾਈ ਜੀਆਂ ਦੀ ਆਈਡੀ ਵੀ ਮੈਂਸ਼ਨ ਕਰ ਦਿੰਦਾ ਨਾਲ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਨਾਲ ਰਾਬਤਾ ਤੁਸੀਂ ਕਰ ਸਕਦੇ ਹੋ। ਤਾਂ ਕਹਿਣ ਦਾ ਭਾਵ ਇਹੀ ਹੈ ਵੀ ਜਿਹੜਾ ਇਹ ਸਾਡੇ ਸਾਹਮਣੇ ਪੇਸ਼ ਕੀਤਾ ਜਾਂਦਾ, ਜਿਹੜੀਆਂ ਸੋ ਕਾਲਡ ਆਨਲਾਈਨ ਐਪਸ ਨੇ, 50,000 ਚ ਤੁਸੀਂ ਆਪਣਾ 3 ਦਿਨਾਂ ਦਾ ਇੱਥੋਂ ਦਾ ਟੂਰ ਬੁੱਕ ਕਰੋ, ਐਂ ਕਰੋ, ਐਂ ਕਰੋ। ਬਾਈ ਨੇ 2-2, 3-3 ਹਜ਼ਾਰ ਦੇ ਵਿੱਚ ਵੀ ਉਹ ਟੂਰ ਜਿਹੜੇ ਉਹ 50,000 ਵਾਲੀਆਂ ਕੰਪਨੀਆਂ ਕਹਿੰਦੀਆਂ ਸੀ, ਉਹ ਕੀਤੇ ਹੋਏ ਆ ਆਪਦੇ ਲੈਵਲ ਤੇ, ਆਪਦੇ ਸਾਧਨ ਤੇ ਜਾਣਾ, ਭਾਵੇਂ ਮੋਟਰਸਾਈਕਲ ਤੇ, ਭਾਵੇਂ ਗੱਡੀ ਤੇ। ਜੇ ਤੁਸੀਂ ਪਹਿਲਾ ਸਟੈਪ ਚੱਕੋਗੇ, ਫੇਰ ਹੀ ਜਾ ਕੇ ਤੁਹਾਨੂੰ ਪਤਾ ਲੱਗੂਗਾ ਕਿ ਕਿਵੇਂ ਆਪਾਂ ਅੱਗੇ ਜਿਹੜਾ ਮਾਣਨਾ ਕੁਦਰਤ ਨੂੰ ਕਹਿ ਲਓ, ਟੂਰ ਤੇ ਕਿਵੇਂ ਇੰਜੋਏ ਕਰਨਾ। ਇਸ ਕਰਕੇ ਜੇ ਘੁੰਮਣ ਫਿਰਨ ਦਾ ਸ਼ੌਂਕ ਹੈ ਤਾਂ ਆਹ ਵੀਡੀਓ ਤੁਹਾਡੇ ਕੰਮ ਦੀ ਹੈਗੀ ਆ। ਬਾਕੀ ਜੇ ਕੋਈ ਹੋਰ ਚੀਜ਼ ਪੁੱਛਣੀ ਆ, ਸਵਾਲ ਆ, ਬਾਈ ਜੀ ਨਾਲ ਕੋਲੈਬ ਕਰਕੇ ਆਪਾਂ ਜਿਹੜਾ ਇਹ ਵੀਡੀਓ ਵੀ ਸ਼ੇਅਰ ਕਰ ਰਹੇ ਆ, ਤਾਂ ਇਹਨਾਂ ਦੀ ਆਈਡੀ ਮੈਂਸ਼ਨ ਕੀਤੀ ਹੈ, ਇਹਨਾਂ ਨੂੰ ਪੁੱਛ ਲਓ ਤੁਸੀਂ, ਮੈਸੇਜ ਕਰ ਲਓ, ਇਨਬਾਕਸ ਕਰ ਲਓ, ਮੈਸੇਂਜਰ ਤੇ ਕਰ ਲਓ, ਇੰਸਟਾਗ੍ਰਾਮ ਤੇ ਕਰ ਲਓ। ਧੰਨਵਾਦ ਜੀ।